ਟੱਚ ਗੁਰਦਾਸ ਮਾਨ ਵਾਲਾ ਹੈ।
ਭਾਜੀ, ਮਿਰਜ਼ਾ ਨਹੀਂ ਗਾਇਆ ਉਹਨਾਂ ਨੇ, ਇਹ ਟੱਚ ਆਲਮ ਲੋਹਾਰ ਵਾਲਾ। ਇਹ ਨਹੀਂ ਕਹਿਣਾ ਚਾਹੀਦਾ ਜਿਹਨੂੰ ਮਰਜ਼ੀ ਵੀ ਉਹ ਫਲਾਣੇ ਦੇ ਸ਼ਾਗਿਰਦ। ਉਹ ਵੱਡੇ ਕਲਾਕਾਰ ਨੇ, ਉਹਨਾਂ ਦੀ ਕੋਈ ਰੀਸ ਥੋੜ੍ਹਾ ਕਰ ਸਕਦਾ। ਮੈਂ ਕਿਸੇ ਦਾ ਸ਼ਾਗਿਰਦ ਨਹੀਂ, ਬਾਬੇ ਨਾਨਕ ਦਾ ਸ਼ਾਗਿਰਦ ਹਾਂ।
ਕਿ ਟੱਚ ਜਿਹੜਾ ਭਾਜੀ ਵੀ ਹੱਥ ਖੜ੍ਹਾ ਕਰਦੇ ਪਏ ਆ ਕਿ ਗੁਰਦਾਸ ਮਾਨ ਜੀ ਵਾਲਾ ਟੱਚ ਹੈ। ਮੈਨੂੰ ਵੀ ਲੱਗਾ, ਪਰ ਮੈਨੂੰ ਇਹ ਨਹੀਂ ਪਤਾ ਕਿ ਸ਼ਾਗਿਰਦ ਕਿਹਨਾਂ ਦੇ ਆ। ਪਰ ਭਾਜੀ ਕਹਿੰਦੇ ਮੈਂ ਕਿਸੇ ਦਾ ਵੀ ਨਹੀਂ ਸ਼ਾਗਿਰਦ। Gulzar Lahoria ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਖੂਬਸੂਰਤ ਆਵਾਜ਼ ਨਾਲ ਆਪਣੇ ਹਾਜ਼ਰੀ ਦਿੱਤੀ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪੰਜਾਬੀ ਲੋਕ ਗਾਇਕੀ ਦੇ ਬਾਬਾ ਬੋਹੜ, ਜਿਨ੍ਹਾਂ ਨੂੰ ਗੁਰਦਾਸ ਮਾਨ ਜੀ ਕਹਿੰਦੇ ਆ, ਇੱਕ ਵਾਰੀ ਉਹਨਾਂ ਲਈ ਜ਼ੋਰਦਾਰ ਤਾੜੀ। ਔਰ ਉਹਨਾਂ ਦੇ ਚਹੇਤੇ ਸ਼ਾਗਿਰਦ ਹੈ। ਤੇ ਨਹੀਂ, ਟੱਚ ਜਿਹੜਾ ਗੁਰਦਾਸ ਮਾਨ ਜੀ ਵਾਲਾ ਹੈ, ਟੱਚ ਗੁਰਦਾਸ ਮਾਨ ਵਾਲਾ ਹੈ।
ਭਾਜੀ, ਮਿਰਜ਼ਾ ਨਹੀਂ ਗਾਇਆ ਉਹਨਾਂ ਨੇ, ਸੌਰੀ, ਮੈਂ ਮਾਫੀ ਚਾਹੁੰਦਾ। ਇਹ ਟੱਚ ਆਲਮ ਲੋਹਾਰ ਵਾਲਾ। ਉਹ ਵੱਡੇ ਕਲਾਕਾਰ ਨੇ, ਉਹਨਾਂ ਦੀ ਕੋਈ ਰੀਸ ਥੋੜ੍ਹਾ ਕਰ ਸਕਦਾ। ਪਰ ਇਹ ਨਹੀਂ ਕਹਿਣਾ ਚਾਹੀਦਾ ਜਿਹਨੂੰ ਮਰਜ਼ੀ ਵੀ ਉਹ ਫਲਾਣੇ ਦੇ ਸ਼ਾਗਿਰਦ ਹੈ ਜੀ। ਮੈਂ ਕਿਸੇ ਦਾ ਸ਼ਾਗਿਰਦ ਨਹੀਂ, ਬਾਬੇ ਨਾਨਕ ਦਾ ਸ਼ਾਗਿਰਦ ਹਾਂ। ਮਿਹਰਬਾਨੀ, thank you.
ਚਲੋ, ਮੈਂ ਵੈਸੇ ਟੱਚ ਜਿਹੜਾ ਪਹਿਲਾਂ ਜਿਹੜਾ ਇਹਨਾਂ ਨੇ ਗਾਇਆ, ਮੈਂ ਪਹਿਲਾਂ ਵੀ ਕਹਿ ਰਿਹਾ ਸੀਗਾ ਕਿ ਟੱਚ ਜਿਹੜਾ ਭਾਜੀ ਵੀ ਹੱਥ ਖੜ੍ਹਾ ਕਰਦੇ ਪਏ ਆ ਕਿ ਗੁਰਦਾਸ ਮਾਨ ਜੀ ਵਾਲਾ ਟੱਚ ਹੈ। ਹਾਂ, ਮੈਨੂੰ ਵੀ ਲੱਗਾ, ਪਰ ਮੈਨੂੰ ਇਹ ਨਹੀਂ ਪਤਾ ਕਿ ਸ਼ਾਗਿਰਦ ਕਿਹਨਾਂ ਦੇ ਆ। ਪਰ ਭਾਜੀ ਕਹਿੰਦੇ ਮੈਂ ਕਿਸੇ ਦਾ ਵੀ ਨਹੀਂ ਸ਼ਾਗਿਰਦ। ਪਰ ਸ਼ਾਗਿਰਦ ਹੋਣਾ ਬਹੁਤ ਜ਼ਰੂਰੀ ਹੈ।